ਪੁਲਿਸ ਤੇ ਵਿਧਾਇਕਾਂ ਦੇ ਵੱਲੋਂ ਰੇਡ ਮਾਰੀ ਗਈ ਹੈ ਤੇ ਅੱਠ ਜੋੜੇ ਇਤਰਾਜ਼ਯੋਗ ਹਾਲਾਤਾਂ ਦੇ ਵਿੱਚ ਕਾਬੂ ਕੀਤੇ ਗਏ ਨੇ। ਤਾਂ ਤਸਵੀਰਾਂ ਲੁਧਿਆਣਾ ਦੇ ਮੋਤੀ ਨਗਰ ਦੀਆਂ ਨੇ, ਜਿੱਥੇ ਬਲਾਕ ਸੀ ਦੇ ਵਿੱਚ ਪੁਲਿਸ ਨੇ Hotel Blue Seven ਦੇ ਵਿੱਚ ਰੇਡ ਮਾਰੀ ਹੈ। ਇੱਥੇ ਪੁਲਿਸ ਦੇ ਵਿਧਾਇਕ Rajinder Pal Chhina ਨੇ ਕੋਠੀ ਦੇ ਵਿੱਚ ਬਣਾਏ ਗਏ ਹੋਟਲ 'ਚ ਰੇਡ ਕੀਤੀ ਹੈ। ਦਰਅਸਲ ਲੋਕਾਂ ਦਾ ਕਹਿਣਾ ਹੈ ਕਿ ਦੋ ਸਾਲ ਤੋਂ ਕੋਠੀ ਦੇ ਵਿੱਚ ਹੋਟਲ ਖੁੱਲਿਆ ਹੋਇਆ ਹੈ ਤੇ ਦੋ ਸਾਲ ਤੋਂ ਨਜਾਇਜ਼ ਤਰੀਕੇ ਦੇ ਨਾਲ ਇੱਥੇ ਦੇਹ ਵਪਾਰ ਦਾ ਧੰਦਾ ਹੁੰਦਾ ਹੈ, ਜਿਸ ਤੋਂ ਬਾਅਦ ਜਦੋਂ ਸ਼ਿਕਾਇਤਾਂ ਮਿਲੀਆਂ, ਕੋਈ ਕਾਰਵਾਈ ਨਹੀਂ ਹੋਈ, ਤਾਂ ਲੋਕਾਂ ਨੇ ਵਿਧਾਇਕਾਂ ਤੱਕ ਪਹੁੰਚ ਕੀਤੀ ਹੈ ਤੇ ਵਿਧਾਇਕ ਖੁਦ ਪੁਲਿਸ ਦੇ ਨਾਲ ਹੋਟਲ ਦੇ ਵਿੱਚ ਰੇਡ ਕਰਨ ਦੇ ਲਈ ਪਹੁੰਚੇ ਨੇ। ਦੱਸ ਦਈਏ ਕਿ ਇੱਥੇ ਦੇਹ ਵਪਾਰ ਮਾਮਲੇ ਦੇ ਵਿੱਚ ਅੱਠ ਮੁੰਡੇ ਤੇ ਕੁੜੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਵਿਧਾਇਕਾਂ ਦਾ ਇਹ ਕਹਿਣਾ ਹੈ ਕਿ ਇਸ ਹੋਟਲ ਮਾਲਕ ਦੇ ਕੁੱਲ ਤਿੰਨ ਹੋਟਲ ਨੇ, ਜਿਸ ਦੇ ਵਿੱਚ ਸ਼ੇਰਪੁਰ ਦੇ ਵਿੱਚ ਵੀ ਇੱਕ ਹੋਟਲ ਸਥਿਤ ਹੈ ਤੇ ਵੱਖੋ ਵੱਖਰੀਆਂ ਥਾਵਾਂ ਤੇ ਦੇਹ ਵਪਾਰ ਦੇ ਧੰਦੇ ਕੀਤੇ ਜਾ ਰਹੇ ਨੇ। ਹੋਰ ਹੋਟਲਾਂ ਤੇ ਵੀ ਹੁਣ ਰੇਡ ਹੋਣੀ ਹੈ। ਤੇ ਵਿਧਾਇਕਾਂ ਦਾ ਇਹ ਕਹਿਣਾ ਹੈ ਕਿ ਮੌਕੇ ਤੇ ਹੋਟਲ ਦੇ ਵਿੱਚੋਂ ਸ਼ਰਾਬ ਜਿਹੜੀ ਉਹ ਵੀ ਬਰਾਮਦ ਕੀਤੀ ਗਈ ਹੈ ਤੇ ਨਸ਼ੇ ਦੇ ਸਬੰਧ ਦੇ ਵਿੱਚ ਹੋਰ ਸਮਾਨ ਵੀ ਪਰੋਸਿਆ ਜਾ ਰਿਹਾ ਸੀ, ਤਾਂ ਰੇਡ ਕੀਤੀ ਗਈ ਹੈ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼ਿਕਾਇਤਾਂ ਆ ਰਹੀਆਂ ਤੁਹਾਡੇ ਕੋਲ, ਕੀ ਤੁਸੀਂ ਰੇਡ ਕੀਤੀ ਹੈ?
ਅ, ਕਾਫੀ ਦੇਰ ਤੋਂ ਮੇਰੇ ਦਫ਼ਤਰ ਦੇ ਵਿੱਚ ਸ਼ਿਕਾਇਤਾਂ ਆ ਰਹੀਆਂ ਕਿ ਇਹ ਜਿਹੜਾ ਹੋਟਲ ਹੈ, ਇਹ ਹੋਟਲ ਦੇ ਵਿੱਚ ਸਾਰਾ ਕੁਝ ਇਨਲੀਗਲ ਚੱਲ ਰਿਹਾ, ਦੜਾ ਸੱਟਾ ਵੀ ਚੱਲ ਰਿਹਾ, ਦਾਰੂ ਵੀ ਚੱਲ ਰਹੀ ਆ ਤੇ ਇਹਦੇ ਵਿੱਚ ਜਿਹੜਾ ਜਿਹੜਾ ਸਾਡਾ ਯੁੱਧ ਨਸ਼ੇ ਵਿਰੁੱਧ ਲੱਗਿਆ ਹੋਇਆ, ਉਹ ਸਮਾਨ ਵੀ ਇੱਥੇ ਮਤਲਬ ਚੱਲ ਰਿਹਾ।
ਇਲੀਗਲ ਜੀ ਜੀ ਪਰੋਸਿਆ ਜਾਂਦਾ ਵਾ।
ਤੇ ਹਾਂ, ਬਿਲਕੁਲ ਪਰੋਸਿਆ ਜਾਂਦਾ। ਤੇ ਮੌਕੇ ਤੇ ਆ ਕੇ ਇਹਨਾਂ ਦੇ ਤਿੰਨ ਹੋਟਲ ਆ, ਇੱਕ ਕੇ ਥ੍ਰੀ ਆ, ਇੱਕ ਕੇ ਸੈਵਨ ਆ, ਇੱਕੋ ਬੰਦੇ ਦੇ ਇਹ ਤਿੰਨੋਂ ਹੋਟਲ ਆ। ਪਹਿਲਾਂ ਕੇ ਸੈਵਨ ਦੇ ਵਿੱਚ ਵੀ ਅਸੀਂ ਰੇਡ ਕੀਤੀ ਸੀ, ਉੱਥੇ ਚਿੱਟੇ ਵਾਲੇ ਜਿਹੜੇ ਮੁੰਡੇ ਆ, ਇੱਕ ਇੱਕ ਘੰਟੇ ਬਾਅਦ ਆਉਂਦੇ ਆ ਤੇ ਚਿੱਟਾ ਵੇਚਦੇ ਆ। ਉਦੋਂ ਅਸੀਂ ਉੱਥੋਂ ਫੜ ਕੇ ਐਸਐਚਓ ਮੋਤੀ ਸਾਹਿਬ ਮੋਤੀ ਨਗਰ ਨੇ ਕਾਰਵਾਈ ਉਹਨਾਂ ਤੇ ਕਰਤੀ, ਅੱਜ ਉਹ ਜੇਲ੍ਹ 'ਚ ਨੇ।
ਉਹ ਕਿੱਥੇ ਸੀਗਾ ਮੈਮ?
ਉਹ ਕੇ ਸੈਵਨ ਸ਼ੇਰਪੁਰ ਦੇ ਵਿੱਚ ਆ ਤੇ ਆ ਮੋਤੀ ਨਗਰ ਦੇ ਏਰੀਏ 'ਚ ਆ ਜਿੱਥੇ ਆਪਾਂ ਖੜੇ ਆ। ਲੇਕਿਨ ਅੱਜ ਇੱਥੇ ਜਦੋਂ ਅਸੀਂ ਮੌਕੇ ਤੇ ਪ- ਆਏ ਆ ਤੇ ਉਹ ਜਿਹੜਾ ਸਕੋਰਪੀਓ ਆ ਜਿਹਦੇ ਵਿੱਚ ਇਹ ਸਮਾਨ ਸਰਵ ਕਰਦੇ ਆ, ਉਹ ਤਾਂ ਮੌਕੇ ਤੋਂ ਭੱਜ ਗਈ, ਲੇਕਿਨ ਇਹਦੇ ਵਿੱਚ ਸੱਤ ਮੁੰਡੇ ਤੇ ਸੱਤ ਕੁੜੀਆਂ ਜਿਹੜੇ ਆ, ਉਹ ਹੁਣ ਮੌਕੇ ਤੇ ਇਹਨਾਂ ਨੇ ਐਸਐਚਓ ਸਾਹਿਬ ਨੇ ਮੋਤੀ ਨਗਰ ਨੇ ਤੇ ਨਾਲ ਉਹ ਲੇਡੀਜ਼ ਪੁਲਿਸ ਬੁਲਾ ਕੇ ਉਹਨਾਂ ਨੇ ਆਪਣੀ ਹਿਰਾਸਤ 'ਚ ਲਏ।
ਹਿਰਾਸਤ ਚ ਲਿੱਤੇ ਨੇ। ਠੀਕ ਹੈ। ਤੇ ਮੈਮ, ਇੱਥੇ ਇਲੀਗਲ ਐਕਟੀਵਿਟੀਜ਼ ਮੱਕੀ ਹੁੰਦੀ ਸੀਗੀ, ਮਹੱਲੇ ਵਾਲੇ ਨੇ ਮੱਕੀ ਕਹਿ ਰਹੇ ਨੇ ਕਿ ਅਸੀਂ ਪੁਲਿਸ ਵਾਲਿਆਂ ਨੂੰ ਬੜੀ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖਿਆ ਜਾ ਰਿਹਾ ਘਰ
ਦੇਖੋ ਜੀ, ਮੇਰੇ ਕੋਲੇ ਕੰਪਲੇਂਟ ਆਈ, ਆਪਾਂ ਮੌਕੇ ਤੇ ਐਸਐਚਓ ਮੋਤੀ ਨਗਰ ਨੂੰ ਬੁਲਾਇਆ ਤੇ ਰੇਡ ਕੀਤੀ ਗਈ। ਜੋ ਇਹਨਾਂ ਨੇ ਮਹੱਲੇ ਵਾਲਿਆਂ ਨੇ ਕਿਹਾ, ਉਹ ਬਿਲਕੁਲ ਸਹੀ ਪਾਇਆ ਗਿਆ।
ਪਰ ਮੈਮ, ਡੋਮੈਸਟਿਕ ਏਰੀਆ ਦੇ ਵਿੱਚ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਮਰਸ਼ੀਅਲ ਐਕਟੀਵਿਟੀ ਹੋਣਾ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਲੀਗਲ ਹੈ ਔਰ ਇਸ ਦੀ ਪਰਮਿਸ਼ਨ ਜਿਹੜੀ ਹੈ ਉਹ ਨਗਰ ਨਿਗਮ ਦੇ ਰਿਹਾ ਜਾਂ ਨਹੀਂ ਦੇ ਰਿਹਾ, ਇਸ ਚੀਜ਼ ਦੀ ਵੀ ਜਾਂਚ ਹੋਊਗੀ?
ਰੈਜ਼ੀਡੈਂਸ਼ੀਅਲ ਨਗਰ ਨਿਗਮ ਨਹੀਂ ਕਾਰਵਾਈ ਕਰਦੇ ਕੁਝ ਇੱਦਾਂ ਦਾ?
ਇਹਦੀ ਤਾਂ ਅ, ਸਾਰੀਆਂ ਪਰਮਿਸ਼ਨਸ ਚੈੱਕ ਕਰਾਂਗੇ ਹੁਣ ਅਸੀਂ, ਬਣਦੀ ਕਾਰਵਾਈ ਉਹਨਾਂ ਤੇ ਵੀ ਕਰਾਂਗੇ।
ਅੱਗੋਂ ਵੀ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ?
ਇਹ ਹਮੇਸ਼ਾ ਡੇ ਵਨ ਤੋਂ ਹੁੰਦੀਆਂ ਆ ਰਹੀਆਂ ਤੇ ਅੱਗੇ ਵੀ ਹੋਣਗੀਆਂ।
ਮੈਮ, ਇਹ ਪਤਾ ਲੱਗਾ ਇਹ ਇਕੱਲਾ ਰੂਮ ਰੈਂਟ ਤੇ ਦਿੰਦੇ ਸੀ ਜਾਂ ਮਤਲਬ ਲੜਕੀਆਂ ਵਗੈਰਾ ਵੀ ਸਪਲਾਈ?
ਸਪਲਾਈ ਕਰ
ਲੜਕੀਆਂ ਸਪਲਾਈ ਬਾਰੇ ਮੈਨੂੰ ਨਹੀਂ ਪਤਾ, ਲੇਕਿਨ ਲੜਕੀਆਂ ਮੌਕੇ ਤੇ ਪਕੜੀਆਂ ਗਈਆਂ ਜਿਹੜੀਆਂ ਕਿ ਲ- ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਲੜਕਿਆਂ ਦੇ ਨਾਲ ਆਈਆਂ ਹੋਈਆਂ ਸੀ।
ਇਹ ਮਤਲਬ ਰੂਮ ਪ੍ਰੋਵਾਈਡ ਕਰਦੇ?
ਰੂਮ ਪ੍ਰੋਵਾਈਡ ਕਰਦੇ ਸੀਗੇ ਤੇ ਦਾਰੂ ਦੀ ਜਾਂ ਹੋਰ ਹਰ ਤਰ੍ਹਾਂ ਦੀ ਮਤਲਬ ਹਾਂ, ਉਹ
ਨਸ਼ੇ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕਰਦੇ?
ਮੈਮ, ਜਿੱਦਾਂ ਹੁਣ ਆਂਢੀ ਗੁਆਂਢੀਆਂ ਦਾ ਕਹਿਣਾ ਹੈ ਕਿ ਇੱਥੇ ਅਸਲੇ ਦੇ ਸਮੇਤ ਵੀ ਲੋਕੀ ਆਉਂਦੇ ਸੀ, ਮੁੰਡੇ ਆਉਂਦੇ ਸੀਗੇ, ਤੇ ਇੱਥੇ ਇਹ ਕਹਿ ਸਕਦੇ ਕਿ ਕਿ ਗੈਂਗਸਟਰ ਜਾਂ ਹੋਰ ਐਕਟੀਵਿਟੀਜ਼ ਵੀ ਹੋ ਸਕਦੀਆਂ?
ਸਰਵ ਕਰਦੇ ਸੀ। ਦੇਖੋ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਉਂਕਿ ਹੁਣ ਇਹ ਮਹੱਲਾ ਵਾਸੀ ਸਾਰੇ ਮੇਰੇ ਨਾਲ ਖੜੇ ਆ, ਇਹ ਤਾਂ ਇਹਨਾਂ ਨੇ ਹੁਣ ਦੱਸਿਆ ਤੇ ਉਹ ਸਾਰਾ ਜਿਹੜੇ ਐਸਐਚਓ ਮੋਤੀ ਨਗਰ ਆ, ਉਹ ਪੂਰੀ ਪ੍ਰੋਪਰ ਤਰੀਕੇ ਨਾਲ ਇਹਦੀ ਜਾਂਚ ਕਰਕੇ ਸੀਪੀ ਸਾਹਿਬ ਨੂੰ ਰਿਪੋਰਟ
ਨਹੀਂ, ਹੁਣ ਜਾਂਚ ਹੋਏਗੀ ਮੈਡਮ ਇਹਦੀ, ਡੀਵੀਆਰ ਵਗੈਰਾ ਜਾਂਚ ਹੋ ਜਾਏ
ਸੀ ਸੀਲ ਦੇ ਲਈ ਵੀ ਕਿਹਾ ਜਾ ਰਿਹਾ, ਸੀਲ ਵੀ ਹੋਏਗਾ?
ਦੇ ਕੇ ਬਣਦੀ ਕਾਰਵਾਈ ਕਰਨਗੇ। ਹਰ ਚੀਜ਼ ਹੋਏਗੀ, ਹਰ ਕਾਨੂੰਨੀ ਪ੍ਰਕਿਰਿਆ ਇਹਦੇ ਤੇ ਲਾਗੂ ਹੋਏਗੀ।
ਜਾਂਚ ਤੋਂ ਬਾਅਦ।
ਠੀਕ ਜੀ ਸਰ, ਅੱਜ ਜਿਹੜੀ ਰੇਡ ਕੀਤੀ ਹੈ, ਕਿੱਥੇ ਹੈ?
ਸਰ, ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹੜਾ ਹੋਟਲ ਹੈ, ਕਿੱਥੇ ਹੈ, ਕਿੱਥੇ ਕਾਰਵਾਈ ਕੀਤੀ?
ਇਹ ਆਪਣਾ ਮੋਤੀ ਨਗਰ ਦੇ ਵਿੱਚ ਸ਼ੀਨਾ ਮੈਡਮ ਜੀ ਆਏ ਸੀਗੇ, ਅਸੀਂ ਸਾਰੇ ਇਕੱਠਾ ਹੋ ਕੇ ਰੇਡ ਕੀਤੀ ਹੈ।
ਜੀ ਜੀ।
ਇੱਥੇ ਸਾਨੂੰ ਆ ਜਿਹੜੇ ਅੱਠ ਦਸ ਜੋੜੇ ਮਿਲੇ ਆ।
ਇਹ ਕਿਹੜਾ ਹੋਟਲ ਸਰ, ਕੀ ਨਾਮ ਹੈ?
ਇਹ K nine Blue seven hotel ਹੈ ਇੱਥੇ
Blue seven.
ਠੀਕ ਹੈ।
ਮੋਤੀ ਨਗਰ ਦੇ ਵਿੱਚ।
ਤੇ ਸਰ, ਇਹ 'ਚ ਕੋਈ ਅ, ਸਮੱਗਰੀ ਇਹੋ ਜਿਹੀ ਫੜੀ ਗਈ ਜੇ ਆਪ-
ਨਹੀਂ ਨਹੀਂ, ਹੋਰ ਕੁਝ ਨਹੀਂ, ਬੱਚੇ ਨੇ, ਆਪਣਾ ਮੁੰਡੇ ਕੁੜੀਆਂ ਨੇ, ਲੇਡੀਜ਼ ਲੋਕਲ ਨੇ, ਲੋਕਲ ਨੇ।
ਮੁੰਡੇ ਇਹ ਸਾਰੇ ਲੋਕਲ ਨੇ ਜਾਂ ਬਾਹਰੋਂ ਆਏ ਹੋਏ? ਠੀਕ ਹੈ।
ਹਾਂਜੀ।
ਕਿੰਨੇ ਕੁ ਜੋੜੇ?
ਤੇ ਇਹੋ ਜਿਹੀ ਐਕਟੀਵਿਟੀ ਹੋਰ ਵੀ ਹੁੰਦੀਆਂ ਸੀਗੀਆਂ?
ਨਹੀਂ ਨਹੀਂ, ਕਹਿ ਰਹੇ, ਬਾਕੀ ਤਫਤੀਸ਼ ਦਾ ਵਿਸ਼ਾ, ਆਪਾਂ ਸਾਰੀ ਤਫਤੀਸ਼ ਕਰਦੇ ਹਾਂ।
ਠੀਕ ਹੈ। ਤੇ ਸਰ, ਕੋਈ ਕੈਮਰੇ ਵਗੈਰਾ ਖੰਗਾਲੇ ਗਏ ਜਾਂ ਕੋਈ?
ਕੈਮਰੇ ਕੁਮਰੇ ਵੀ ਡੀਵੀਆਰ?
ਕੈਮਰੇ ਹੁਣ ਡੀਵੀਆਰ ਲੈ ਲਿਆ ਕਬਜ਼ੇ 'ਚ, ਜਾ ਕੇ ਆਪਾਂ ਖੰਗਾਲਦੇ ਹਾਂ।
ਸਰ, ਇਹ ਚਲਾ ਕੌਣ ਰਿਹਾ ਸੀ, ਪਤਾ ਲੱਗਾ?
ਹਾਂਜੀ।
ਮੈਨੇਜਰ ਮੈਨੇਜਰ ਵਗੈਰਾ ਕੋਈ ਇੱਥੇ ਫੜਿਆ ਗਿਆ?
ਨਹੀਂ ਨਹੀਂ, ਮੈਨੇਜਰ ਨਹੀਂ ਕਿ ਉਹਨਾਂ ਦਾ ਛੋਟਾ ਲੜਕਾ ਅਟੈਂਡੈਂਟ ਜਿਹੜਾ ਕਰਦਾ, ਉਹ ਨਾਲ ਲੈ ਗਏ, ਅਸੀਂ ਉਹਦੀ ਪੁੱਛਗਿੱਛ ਕਰਦੇ।
ਉਹ ਵੀ? ਠੀਕ ਹੈ।
ਤੇ ਮਾਲਕਾਂ ਦਾ ਪਤਾ ਲੱਗਾ?
ਨਹੀਂ, ਮਾਲਕ ਨੂੰ ਜਾ ਕੇ ਤਫਤੀਸ਼ ਕਰਦਾ ਸਾਰੀ, ਫਿਰ ਮੈਂ ਦੱਸਦਾ।
ਠੀਕ ਠੀਕ ਹੈ ਸਰ, ਠੀਕ।
ਓਕੇ।
ਆ ਦੇਖਿਓ ਮਾੜਾ ਇੱਧਰ ਵੀ ਹੈ। ਅੰਕਲ, ਕੀ ਨਾਮ ਹੈ ਜੀ?
ਧਰਮਪਾਲ ਜੀ।
ਅਹ, ਇਹ ਕਿਹੜਾ ਇਲਾਕਾ ਹੈ?
ਰੱਸੀ ਆ ਗਏ ਮੋਤੀ ਨਗਰ।
ਨਹੀਂ, ਇਲਾਕਾ ਕਿਹੜਾ ਹੈ? ਅੱਛਾ, ਕੀ ਹੋਇਆ ਕੀ ਅੱਜ?
ਹੋਇਆ ਜੀ ਬਸ ਆਹ ਹੁਣ ਤੁਹਾਡੇ ਆ ਯਾਰ ਦੱਸੋ।
ਪਹਿਲਾਂ ਤਾਂ ਵਿਆਹ ਕਰਦੇ ਹੁੰਦੇ ਤੇ ਇਹ ਨਹੀਂ ਉੱਚੇ ਉੱਚੇ।